ਅਮਿਤ ਸ਼ਾਹ ਵੱਲੋਂ ਭਿੰਡਰਾਂ ਵਾਲਿਆਂ ਤੇ ਨਿਸ਼ਾਨਾ ਲਾਉਂਦੇ ਹੋਏ ਅੰਮ੍ਰਿਤਪਾਲ ਨੂੰ ਟਾਰਗੇਟ ਕੀਤਾ ਗਿਆ ਕਿ punjab ਦੇ ਵਿੱਚ ਕੁਝ ਲੋਕ ਨੇ ਜੋ ਭਿੰਡਰਾਂ ਵਾਲੇ ਬਣਨਾ ਚਾਹੁੰਦੇ ਨੇ ਤੇ ਉਹ ਹੁਣ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਪਾਠ ਕਰ ਰਹੇ ਨੇ। ਇਹ ਸਾਰੀ ਗੱਲਬਾਤ ਤੇ ਚਰਚਾ ਕਰਾਂਗੇ। ਇਸ ਸਮੇਂ ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਚੈਨਲ ਵਕਤ ਦੇ ਬੋਲ ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦਾ। ਮਾਲੀ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮਾਲੀ ਜੀ, ਮੈਂ ਜਿਵੇਂ ਪਹਿਲਾਂ ਹੁਣ ਗੱਲ ਕੀਤੀ ਹੈ ਕਿ punjab ਦੇ ਲੋਕਾਂ ਨੂੰ ਜਾਂ ਨਿਸ਼ਾਨਾ ਬਣਾਇਆ ਜਾਂਦਾ punjab ਨੂੰ ਸੈਂਟਰ ਦੀਆਂ ਸਰਕਾਰਾਂ ਵੱਲੋਂ, ਚਾਹੇ ਉਹ ਸਰਕਾਰ ਬੀਜੇਪੀ ਦੀ ਹੋਵੇ ਚਾਹੇ ਕਾਂਗਰਸ ਦੀ ਹੋਵੇ। ਕੀ ਭਿੰਡਰਾਂ ਵਾਲਾ ਅੱਤਵਾਦੀ ਸੀ ਜਿਹੜਾ ਭਿੰਡਰਾਂ ਵਾਲੇ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਇਆ ਜਾਂਦਾ?
ਹਰਪ੍ਰੀਤ ਜੀ, ਸਾਡੀ ਸਮੱਸਿਆ ਇਹ ਆ
ਹੂੰ
ਵੀ ਅਸੀਂ ਲੜਾਈਆਂ ਲੜਦੇ ਤਾਂ ਬੜੀਆਂ ਜ਼ਬਰਦਸਤ ਆ,
ਹੂੰ
ਚਲੋ ਜਿੱਤਾਂ ਹੋਣ ਹਾਰਾਂ ਉਹ ਵੱਖਰੀ ਗੱਲ ਆ, ਪਰ ਅਸੀਂ ਉਹ ਤੋਂ ਸਬਕ ਨਹੀਂ ਸਿੱਖਦੇ।
ਹੂੰ ਹੂੰ
ਜਿਹੜਾ ਬੀਤੇ ਦਾ ਮੁਲਾਂਕਣ ਕਰਨਾ ਹੁੰਦਾ ਨਾ ਵੀ ਯਾਰ ਕੀ ਠੀਕ ਸੀ, ਕੀ ਗਲਤ ਸੀ, ਕੀ ਤੋਂ ਬਚਿਆ ਜਾ ਸਕਦਾ ਸੀ, ਕੀ ਤੋਂ ਨਹੀਂ ਬਚਿਆ ਜਾ ਸਕਦਾ ਸੀ, ਅੱਜ ਹਾਲਤ ਕਿਹੇ ਜਿਹੇ ਨੇ, ਅੱਜ ਤੁਸੀਂ ਬੀਤੇ ਤੋਂ ਪ੍ਰੇਰਨਾ ਲੈਣੀ ਆ, ਸਬਕ ਲੈਣੇ ਨੇ ਜਾਂ ਉਹਨੂੰ ਦੁਹਰਾਉਣਾ।
ਹੂੰ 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 ਦੁਹਰਾਉਣਾ ਜੀ।
ਜਿਵੇਂ ਉਹ ਮੇਰਾ ਦਾਗਿਸਤਾਨ ਵਾਲਾ ਰਸੂਲ ਹਮਜ਼ਾ ਤੋਬ ਨੇ ਬਹੁਤ ਵਧੀਆ ਲਿਖਿਆ ਵੀ ਸਾਡਾ ਬੀਤਿਆ, ਵਰਤਮਾਨ ਤੇ ਭਵਿੱਖ ਆਪਸ ਦੇ ਵਿੱਚ ਜੁੜੇ ਹੁੰਦੇ ਨੇ, ਜੇ ਤੁਸੀਂ ਬੀਤੇ ਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੰਡੂਗਾ।
ਹੂੰ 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 ਜੁੜੇ ਹੁੰਦੇ ਆ। ਹੂੰ ਹੂੰ
ਹੁਣ ਉਹਨਾਂ ਵੇਲਿਆਂ 'ਚ ਸੰਤ Jarnail Singh Bhindranwale ਦੀ ਆਮਦ ਸੀ ਜਿਹੜੀ ਸੀਨ ਤੇ, ਉਹ ਇੱਕ ਵੱਖਰੇ ਨਜ਼ਰੀਏ ਤੋਂ ਹੋਈ ਸੀ, ਐਂਗਲ ਤੋਂ।
ਹੂੰ ਹੂੰ ਹੂੰ
ਜੇ ਤੁਹਾਡੇ ਯਾਦ ਹੋਵੇ, ਨਵਿਆਂ ਨੂੰ ਬਹੁਤ ਨੂੰ ਪਤਾ ਨਹੀਂ, ਅਕਾਲੀਆਂ ਨੇ ਕਪੂਰੀ ਮੋਰਚਾ ਲਾਇਆ ਸੀ ਵੀ ਐਸ ਵਾਈ ਐਲ ਕੱਢਣ ਨਹੀਂ ਦੇਣੀ ਪਾਣੀਆਂ ਦੇ ਮਾਮਲੇ ਤੇ।
ਹੂੰ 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 ਪਾਣੀਆਂ ਦੇ ਮਾਮਲੇ ਤੇ।
ਉਸ ਸਮੇਂ ਸੀ ਪੀ I am ਵੀ ਇਹਨਾਂ ਦੇ ਨਾਲ ਸੀ।
ਹੂੰ
ਸੰਤ ਜਰਨੈਲ ਸਿੰਘ ਧਰਮ ਪ੍ਰਚਾਰ ਕਰ ਰਹੇ ਸੀ ਆਪਦੇ।
ਹੂੰ
ਉਦੋਂ ਪਹਿਲਾਂ ਸੀ, ਚਲੋ ਉਦੋਂ ਵੀ ਐਮਰਜੈਂਸੀ ਦੌਰਾਨ ਵੀ ਕੀਤਾ, ਬਾਅਦ ਦੇ ਵਿੱਚ ਅਠੱਤਰ ਵਾਲੀ ਗੱਲ ਹੋਈ, ਵਿਸਾਖੀ ਵਾਲੀ।
ਹੂੰ
ਉਹ ਇਸ ਸਿੱਟੇ ਤੇ ਪਹੁੰਚੇ ਵੀ sikh ਨੇ ਜਿਹੜੇ ਨਾ ਉਹ ਸਿੱਖੀ 'ਚ ਪਰਪੱਕ ਨਹੀਂ, ਇਸੇ ਕਰਕੇ ਮਰਨ ਵਰਤ ਰੱਖ ਲਿਆ, ਮਰਨ ਵਰਤ ਤੋੜਤਾ, ਤਨਖਾਹ ਲੱਗ ਗਈ ਰੱਖ ਲਿਆ, ਤੋੜਤਾ, ਥੋੜਾ ਜਿਹਾ ਘੋਲ ਲੜਿਆ, ਸਮਝੌਤਾ ਕਰ ਲਿਆ, punjabi ਸੂਬਾ ਵੀ ਮੰਨ ਲਿਆ ਤੇ ਮੁੜ ਕੇ ਬਾਕੀ ਗੱਲਾਂ ਬਾਰੇ ਵੀ ਨਹੀਂ ਲੜਾਈ ਕੀਤੀ।
ਹੂੰ ਹੂੰ ਹੂੰ
ਉਹ ਉਹ ਧਰਮ ਪ੍ਰਚਾਰ ਦੇ ਐਂਗਲ ਤੋਂ ਆਏ।
ਹੂੰ
ਉਹ ਜਦੋਂ ਉਹ ਇਹ ਕਹਿੰਦੇ ਸੀ ਵੀ ਸਿੱਖੀ 'ਚ ਅਸੀਂ ਪਰਪੱਕ ਨਹੀਂ ਰਹੇ, ਉਹਦੇ ਵਿੱਚੋਂ ਫਿਰ ਧਰਮ ਪ੍ਰਚਾਰ ਦੀ ਲਹਿਰ ਅੰਮ੍ਰਿਤ ਸੰਚਾਰ ਦੀ ਲਹਿਰ ਸੀ।
ਹੂੰ ਹੂੰ
ਉਦੋਂ ਉਹਨਾਂ ਦੇ ਨਿਸ਼ਾਨੇ ਤੇ ਆਉਂਦੇ ਸੀ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ।
ਹੂੰ
ਅਕਾਲੀ ਦਲ ਸਿਆਸੀ ਮੁੱਦਿਆਂ ਖਾਤਰ ਲੜਦਾ ਸੀ, ਧਾਰਮਿਕ ਮੁੱਦੇ ਵੀ ਸੀ ਉਹਦੇ ਵਿੱਚ, ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣਾ ਜਾਂ ਸਿੱਖਾਂ ਦੀ ਧਾਰਾ ਪੱਚੀ ਵਾਲੀ ਗੱਲ ਸੀ, ਇਹ ਵੀ ਸੀ।
ਹੂੰ ਹੂੰ ਹੂੰ
ਇਹ ਸਿਆਸੀ ਲੜਾਈ ਤੌਰ ਤੇ ਇਹਨਾਂ ਦੀ ਲੜਾਈ ਕਾਂਗਰਸ ਨਾਲ ਪੈਂਦੀ ਸੀ ਸਿੱਧੀ।
ਹੂੰ
ਇੱਕ ਅਰਸੇ ਦੌਰਾਨ ਕਾਂਗਰਸ ਇਹ ਕਹਿੰਦੀ ਰਹੀ ਵੀ ਸੰਤ ਤਾਂ ਧਰਮ ਦੀ ਗੱਲ ਕਰਦੇ ਨੇ, ਸੰਤਾਂ ਦੀ ਇੱਕ ਹਿਸਾਬ ਨਾਲ ਬੋਲ, ਵੈਸੇ ਤਾਂ ਪ੍ਰੈਕਟੀਕਲੀ ਤਾਂ ਕੀ ਸੀ, ਕਹਿੰਦੇ ਰਹੇ ਵੀ ਸੰਤ ਤਾਂ ਉਹਨਾਂ ਦੀ ਤਾਂ ਗੱਲ ਹੀ ਅੱਡ ਆ, ਅਸਲ 'ਚ punjab ਦਾ ਮਾਹੌਲ ਤਾਂ ਇਹ ਖਰਾਬ ਕਰ ਰਹੇ ਨੇ ਅਕਾਲੀ।
ਹੂੰ ਹੂੰ ਕਾਂਗਰਸ ਇਹ ਪ੍ਰਚਾਰ ਦੀ ਸੀ।
ਇਹ ਹਾਂ ਕਾਂਗਰਸ ਦਾ ਇਹ ਸੀ, ਉਹਨਾਂ ਪ੍ਰਤੀ ਨਰਮਗੋਸ਼ਾ ਸੀ, ਇੱਧਰ ਸਿਆਸੀ ਲੜਾਈ ਸੀ, ਜਿਵੇਂ ਜਿੰਨੀ ਚਲੋ ਮਗਦੀ ਹੁੰਦੀ ਹੈ।
ਹੂੰ ਹੂੰ ਹੂੰ
ਜਦੋਂ ਫਿਰ ਉਹਨਾਂ ਦੇ ਬੰਦੇ ਫੜ ਲਏ, ਜੀਪ ਛਡਾਉਣ ਗਏ, ਉਹ ਇੱਕ ਖਬਰ ਤਾਰਾ, ਉਹਨਾਂ ਨੇ ਫਿਰ ਦਰਬਾਰ ਸਾਹਿਬ ਤੋਂ ਮੋਰਚਾ ਲਾਇਆ।
ਹੂੰ ਹੂੰ
ਜਗਦੇਵ ਸਿੰਘ ਤਲਵੰਡੀ ਨੇ ਆਨੰਦਪੁਰ ਦੇ ਮਤੇ ਲਈ ਦਿੱਲੀ ਮੋਰਚਾ ਲਾਇਆ ਹੋਇਆ ਸੀ।
ਹੂੰ
ਫਿਰ ਇਹ ਸਵਾਲ ਉੱਠ ਖੜਿਆ, ਕਿਉਂਕਿ ਸੰਕਟ ਤਾਂ ਹੈਗੇ ਸੀ, ਵੀ ਯਾਰ ਸਾਰੇ ਇਕੱਠੇ ਹੋਵੋ।
ਹੂੰ
ਸਾਰੇ ਇਕੱਠੇ ਹੋ ਕੇ ਫਿਰ ਤੀਹ ਬੱਤੀ ਮੰਗਾਂ ਤੇ ਆਨੰਦਪੁਰ ਦੇ ਮਤੇ ਦੀ ਖਾਤਰ ਤਲਵੰਡੀ ਸਾਹਿਬ ਵੀ ਉੱਥੇ ਆ ਗਏ, ਅਕਾਲੀ ਦਲ ਵੀ ਉੱਥੇ ਚਲਿਆ ਗਿਆ, ਸੰਤ ਵੀ ਉਹਦੇ ਵਿੱਚ ਸ਼ਾਮਲ ਹੋ ਗਏ।
ਹੂੰ
ਤੇ ਸੰਤਾਂ ਨੇ ਪੋਜੀਸ਼ਨ ਇਹ ਲੈ ਲਈ ਕਿ ਐਤਕੀ ਆਨੰਦਪੁਰ ਦੇ ਮਤੇ ਤੋਂ ਘੱਟ ਸਮਝੌਤਾ ਨਹੀਂ ਹੋਣ ਦੇਣਾ।
ਹੂੰ
ਵੀ ਪਹਿਲਾਂ ਜਿਵੇਂ ਸਮਝੌਤੇ ਹੁੰਦੇ ਰਿਹਾ, ਭੱਜਦੇ ਰਹੇ ਸਾਰੇ ਕਾਸੇ ਤੋਂ, ਜਾਣੀ ਇੱਕ ਹਿਸਾਬ ਨਾਲ ਰਹਾਂਗੇ ਕਹਿੰਦੇ ਇਕੱਠੇ। ਇਕੱਠੇ ਕਰਨ ਖਾਤਰ ਵੱਖਰੀ ਸੁਰ ਉਹਨਾਂ ਦੀ ਹੈਗੀ ਸੀ, ਉਹਨਾਂ ਦੇ ਬੰਦੇ ਸੀ ਜਿਹੜੇ ਇੰਆਂ, ਕਿਉਂਕਿ ਇੱਕ ਸਰਕਾਰ ਦੀ ਇੱਕ ਨੀਤੀ ਹੁੰਦੀ ਆ ਵੀ ਜਿਹੜੀਆਂ ਗੱਲਾਂ ਖਾਤਰ ਸੰਘਰਸ਼ ਚੱਲ ਰਿਹਾ ਉਸ ਸੰਘਰਸ਼ ਨੂੰ ਲਮਕਾਈ ਜਾਓ, ਉਸ ਦੌਰਾਨ ਕਈ ਮਸਲੇ ਪੈਦਾ ਹੋ ਜਾਂਦੇ ਨੇ, ਫਿਰ ਮੇਨ ਮੰਗਾਂ ਤੋਂ ਧਿਆਨ ਪਾਸੇ ਹਟ ਜਾਂਦਾ, ਉਹਨਾਂ ਤੇ ਸਮਝੌਤੇ ਵਾਲੀ ਗੱਲ ਉਭਾਰ ਦਿੰਦੇ ਨੇ।
ਹੂੰ ਹੂੰ ਹੂੰ
ਸਰਕਾਰ ਇਸ ਨੀਤੀ ਤੇ ਚੱਲ ਰਹੀ ਸੀ।
ਹੂੰ
ਜਿਵੇਂ ਹੁਣ ਕਿਸਾਨ ਅੰਦੋਲਨ 'ਚ ਵੀ ਆਪਾਂ ਦੇਖਿਆ, ਚਲੋ ਇਹ ਤਾਂ ਹਟੇ ਨਹੀਂ ਉਦੋਂ ਪਿੱਛੇ, ਕਿੰਨੇ ਮਸਲੇ ਪੈਦਾ ਹੋ ਗਏ ਸੀ, ਕਿੰਨੇ ਕਹਿੰਦੇ ਸੀ ਤੋੜ ਦੋ ਗੱਲਬਾਤ ਜਦੋਂ ਤੱਕ ਰਿਹਾ ਨਹੀਂ ਹੁੰਦੇ, ਉਹ ਕਹਿੰਦੇ ਵੀ ਨਹੀਂ ਅੰਤਮ ਨਿਬੇੜਾ ਹੋਊ ਉਦੋਂ ਸਾਰੀਆਂ ਗੱਲਾਂ ਦਾ ਨਿਬੇੜਾ ਹੋਊ।
ਹੂੰ
ਉਸ ਸਮੇਂ ਦੌਰਾਨ ਮਸਲੇ ਪੈਦਾ ਹੁੰਦੇ ਰਹੇ ਬਹੁਤ, ਹਿੰਸਾ ਹਿੰਸਕ ਘਟਨਾਵਾਂ ਵੀ ਹੁੰਦੀਆਂ ਰਹੀਆਂ।
ਹੂੰ
ਇੱਕ ਹਿਸਾਬ ਨਾਲ ਇਹ ਹੋ ਗਿਆ ਵੀ ਮੋਰਚੇ ਦਾ ਕੰਟਰੋਲ ਸੰਤ ਭਿੰਡਰਾਂ ਵਾਲੇ ਕੋਲ ਆ।
ਹੂੰ
ਅਕਾਲੀ ਦਲ ਨਾਲ ਗੱਲਾਂ ਬਾਤਾਂ ਚੱਲਦੀਆਂ ਰਹੀਆਂ।
ਹੂੰ
ਟੌਹੜਾ ਸਾਹਿਬ ਦੀ ਇੱਕ ਕਿਤਾਬ ਆ ਰਹੀ ਹੈ, ਉਹਦੇ ਉਹਨਾਂ ਦੀ ਮੂੰਹ ਬੋਲੇ ਉਹਨਾਂ ਨੇ ਦੱਸਿਆ ਸੀ ਇੱਕ ਵਾਰ ਸਮਝੌਤਾ ਹੋ ਗਿਆ ਸੀ ਲਗਭਗ, ਅਸੀਂ ਵੀ ਸਹਿਮਤ ਹੋ ਗਏ ਸੀ।
ਹੂੰ
ਤੇ ਮੈਨੂੰ ਪੁੱਛਿਆ ਵੀ ਸੰਤਾਂ ਦੀ ਜ਼ਿੰਮੇਵਾਰੀ ਕੌਣ ਲਊ? ਕਹਿੰਦੇ ਮੈਂ ਕਿਹਾ ਮੈਂ ਉਹਨੂੰ ਜ਼ਿੰਮੇਵਾਰੀ।
ਹੂੰ
ਮੰਤਰੀ ਗਏ, ਘੰਟਾ ਨਾ ਆਏ, ਆ ਕੇ ਬਸ ਇੱਕ ਮਿੰਟ ਚ ਕਹਿੰਦੇ ਮੈਡਮ ਨਹੀਂ ਮੰਨਤੇ ਇੰਦਰਾ ਗਾਂਧੀ।
ਹੂੰ
ਇਹਨਾਂ ਨੇ ਸੋਚ ਲਿਆ ਸੀ ਵੀ ਆਹ ਅਨੰਦਪੁਰ ਦੇ ਮਤੇ ਨੂੰ ਐਂ ਕਰ ਦਿਓ, ਪਾਣੀਆਂ ਦੇ ਮਸਲੇ ਨੂੰ ਐਂ ਕਰ ਦਿਓ, ਚੰਡੀਗੜ੍ਹ ਦੇ ਨੂੰ ਐਂ ਕਰ ਦਿਓ, ਆਲ ਇੰਡੀਆ ਗੁਰਦੁਆਰਾ ਐਕਟ ਦੀ ਗੱਲ ਕਰ ਦਿਓ, ਮੇਨ ਮੰਗਾਂ ਜੀਆਂ ਸੀ ਜਿਹੜੀਆਂ ਉਹ। ਉਦੋਂ ਬਾਅਦ ਚਲੋ ਫਿਰ ਦਰਬਾਰ ਸਾਹਿਬ ਤੇ ਹਮਲਾ ਹੋਇਆ।
ਹੂੰ
ਹੁਣ ਜਿਹੜੀ ਗੱਲ ਆ, ਸੰਤ ਭਿੰਡਰਾਂ ਵਾਲੇ ਸਿੱਖਾਂ ਦੇ ਲਈ ਉਹ ਵੀਹਵੀਂ ਸਦੀ ਦੇ ਮਹਾਨ ਸਿੱਖ, ਮਹਾਨ ਜਰਨੈਲ ਆ ਸਿੱਖ ਮਨਾਂ ਦੇ ਵਿੱਚ।
ਮਹਾਨ ਜਰਨੈਲ, ਹੂੰ ਹੂੰ।